ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੇਡੀਓ Folk & Beats ਦੇ ਮਾਧਿਅਮ ਦੇ ਰਾਹੀਂ ਸਮਾਜ ਦਾ ਇੱਕ ਵਿਸ਼ਾ, ਸਮਾਜਿਕ ਵਿਸ਼ਾ, ਖਾਸ ਕਰਕੇ ਧੀਆਂ ਪ੍ਰਤੀ ਸੋਚ ਨੂੰ ਲੈ ਕੇ, ਔਰ ਇਹ ਮਨ ਵਿੱਚ ਵਿਚਾਰ ਤਾਂ ਵੀ ਆਈ ਕਿਉਂਕਿ ਜਿਹੜੇ ਦਿਨ ਚੱਲਦੇ ਪਏ ਹਨ, ਜਿਹਨੂੰ ਆਪਾਂ ਅੱਸੂ ਦੇ ਨਰਾਤੇ ਕਹਿ ਦਿੰਦੇ ਹਾਂ, ਜਿਹਦੇ ਵਿੱਚ ਕੰਜਕ ਪੂਜਾ ਕੀਤਾ ਜਾਂਦਾ ਹੈ, ਕੰਜਕਾਂ ਬਿਠਾਈਆਂ ਜਾਂਦੀਆਂ ਹਨ, ਧੀਆਂ ਨੂੰ ਬਿਠਾਇਆ ਜਾਂਦਾ ਹੈ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਪਰ ਸਮਾਜ ਵਿੱਚ ਤੁਹਾਨੂੰ ਦੋ ਪੱਖ ਮਿਲਣਗੇ। ਇੱਕ ਪਾਸੇ ਇਹ ਲੋਕ ਧੀਆਂ ਦੀ ਪੂਜਾ ਕਰਦੇ ਹਨ, ਦੂਸਰੇ ਪਾਸੇ ਧੀਆਂ ਨੂੰ ਕੁੱਖ ਵਿੱਚ ਵੀ ਮਾਰ ਦਿੰਦੇ ਹਨ, ਧੀ ਨਾਲ ਵਿਤਕਰਾ ਵੀ ਕੀਤਾ ਜਾਂਦਾ ਹੈ। ਅੱਜ ਪੰਘੂੜੇ ਲੱਗ ਗਏ, ਅੱਜ ਧੀਆਂ ਦੇ ਨਾਲ ਵਿਤਕਰਾ ਹੋ ਰਿਹਾ ਹੈ, ਧੀਆਂ ਨੂੰ ਜੰਮਦਿਆਂ ਨੂੰ ਸੁੱਟ ਦਿੱਤਾ ਜਾਂਦਾ ਹੈ। ਸੋ ਕੁਝ ਭਾਵ ਜਿਹੜੇ ਨੇ ਇੱਕ ਕਾਵਿ ਰੂਪ ਦੇ ਅੰਦਰ, ਉਹ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਜਿਵੇਂ ਕੰਜਕਾਂ ਪੂਜੀਆਂ ਜਾਂਦੀਆਂ ਹਨ, ਉਹਨਾਂ ਹਾਲਾਤਾਂ ਨੂੰ ਲੈ ਕਰਕੇ, ਉਸ ਵਿਚਾਰ ਨੂੰ ਲੈ ਕਰਕੇ ਤੁਹਾਡੇ ਨਾਲ ਇਹ ਗੱਲ ਕੀਤੀ ਜਾ ਰਹੀ ਹੈ। ਕੰਜਕਾਂ ਪੂਜਣ ਲਈ ਕਲੋਨੀ ਦੀਆਂ ਔਰਤਾਂ ਹੋਈਆਂ ਤਿਆਰ ਸੀ। ਕੰਜਕਾਂ ਪੂਜਣ ਲਈ ਕਲੋਨੀ ਦੀਆਂ ਔਰਤਾਂ ਤਿਆਰ ਸੀ, ਮਿਲੀ ਨਾ ਕੋਈ ਕੁੜੀ, ਲੱਭ ਬਹਿ ਗਏ ਥੱਕ ਹਾਰ ਜੀ। ਕਿਉਂਕਿ ਅੱਜ ਨਾ ਇੱਕ ਰੇਸ਼ੋ ਵੀ ਘਟਦਾ ਜਾ ਰਿਹਾ ਹੈ। 1000 ਮੁੰਡਿਆਂ ਦੇ ਪਿੱਛੇ ਓਨੀਆਂ ਕੁੜੀਆਂ ਨਹੀਂ ਮਿਲ ਰਹੀਆਂ। ਅੱਜ ਤੁਸੀਂ ਮੈਟਰੀਮੋਨੀਅਲ ਦੇਖ ਲਓ, ਅੱਜ ਅਖਬਾਰ ਦੇ ਪੇਜ ਦੇਖ ਲਓ। ਇੱਕ ਦਿਨ ਮੈਂ ਅਜੀਤ ਅਖਬਾਰ ਦੇਖ ਰਿਹਾ ਸੀ, ਸੰਡੇ ਐਡੀਸ਼ਨ, ਉਹਦੇ ਵਿੱਚ ਤਕਰੀਬਨ ਤਿੰਨ ਪੇਜਾਂ ਦਾ ਇਸ਼ਤਿਹਾਰ ਸੀ, ਜਿਹੜਾ ਇਸ਼ਤਿਹਾਰ ਕੰਨਿਆ ਦੀ ਲੋੜ ਸੰਬੰਧੀ ਸੀ, ਕੰਨਿਆ ਦੀ ਲੋੜ ਸੰਬੰਧੀ, ਜਦ ਕਿ ਵਰ ਦੀ ਲੋੜ ਸੰਬੰਧੀ ਮਸੀਂ ਇੱਕ ਪੇਜ ਵੀ ਦਾ ਇਸ਼ਤਿਹਾਰ ਪੂਰਾ ਨਹੀਂ ਸੀ। ਇਹਦਾ ਮਤਲਬ ਕਿਤੇ ਨਾ ਕਿਤੇ ਆਪਾਂ ਹੁਣ ਮਾਰ ਖਾ ਰਹੇ ਹਾਂ, ਸਮਾਜ ਦੇ ਅੰਦਰ ਜਿਹੜਾ ਬੈਲੈਂਸ ਆ, ਇਹ ਵਿਗੜਦਾ ਜਾ ਰਿਹਾ ਹੈ। ਖੈਰ, ਮਿਲੀ ਨਾ ਕੋਈ ਕੁੜੀ, ਲੱਭ ਬਹਿ ਗਏ ਥੱਕ ਹਾਰ ਜੀ। ਫੇਰ ਕਿਸੇ ਦੱਸਿਆ ਆਪਣੇ ਸ਼ਹਿਰ ਤੋਂ ਬਾਹਰ ਜੀ, 12 ਕੁੜੀਆਂ ਦਾ ਪਿਓ ਇੱਕ ਹੈਗਾ ਸਰਦਾਰ ਜੀ। 12 ਕੁੜੀਆਂ ਦਾ ਪਿਓ ਇੱਕ ਹੈਗਾ ਸਰਦਾਰ ਜੀ। ਸੁਣ ਕੇ ਗੱਲ ਉਹਦੀ, ਸੁਣ ਕੇ ਗੱਲ ਉਹਦੀ, ਮੈਂ ਵੀ ਹਾਸੇ ਨਾਲ ਕਹਿ ਗਿਆ, ਮੁੰਡੇ ਪਿੱਛੇ ਸਰਦਾਰ, ਮੁੰਡੇ ਪਿੱਛੇ ਸਰਦਾਰ ਧੀਆਂ 12 ਜੰਮ ਬਹਿ ਗਿਆ। ਮੁੰਡੇ ਪਿੱਛੇ ਸਰਦਾਰ ਧੀਆਂ 12 ਜੰਮ ਬਹਿ ਗਿਆ। ਜਲਦੀ ਜਲਦੀ ਪਹੁੰਚੇ ਹੋਰ ਗੁਆਂਢੀ ਮੇਰੇ ਨਾਲ ਜੀ। ਜਾਂਦੇ ਹੀ ਮੈਂ ਕਿਹਾ, ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ, ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡੀਆਂ ਕੁੜੀਆਂ ਅੱਜ ਅਸੀਂ ਲੈ ਕੇ ਜਾਣੀਆਂ ਨਾਲ ਜੀ, ਭੇਜ ਦਿਓ ਧੀਆਂ ਸਲਾਹ ਕਰਕੇ ਘਰ ਵਾਲੀ ਨਾਲ ਜੀ। ਹੁਣ ਅੱਗੋਂ ਸਰਦਾਰ ਜੀ ਦਾ ਕੀ ਉੱਤਰ ਆਂਦਾ ਹੈ, ਸਰਦਾਰ ਜੀ ਕੀ ਕਹਿੰਦੇ ਹਨ? ਸੁਣ ਕੇ ਗੱਲ ਮੇਰੀ, ਮੇਰੇ ਮੂਹਰੇ ਉਹ ਖਲੋ ਗਿਆ, ਕਿਹੜੀ ਘਰ ਵਾਲੀ, ਅਜੇ ਵਿਆਹ ਵੀ ਮੇਰਾ ਨਹੀਂ ਹੋ ਗਿਆ, ਕਿਹੜੀ ਘਰ ਵਾਲੀ, ਅਜੇ ਵਿਆਹ ਵੀ ਮੇਰਾ ਨਹੀਂ ਹੋ ਗਿਆ। ਅਸੀਂ ਬੜੇ ਹੈਰਾਨ ਹੋਏ, ਕਹਿੰਦੇ ਵੀ ਜੇ ਘਰ ਵਾਲੀ ਨਹੀਂ, ਧੀਆਂ ਕਿੱਥੋਂ ਆ ਗਈਆਂ? ਜਦੋਂ ਉਹਨੂੰ ਪੁੱਛਿਆ ਧੀਆਂ ਦੇ ਬਾਰੇ, ਤੇ ਫਿਰ ਜਿਹੜੀ ਗੱਲ ਉਹ ਸਰਦਾਰ ਜੀ ਨੇ ਆਖੀ, ਉਹ ਬੜੀ ਧਿਆਨ ਮੰਗਣ ਵਾਲੀ ਹੈ। ਹੁਣ ਵੇਖੋ ਸੋਚ, ਕਹਿੰਦਾ, "ਇਹਨਾਂ ਬਾਰੇ ਪੁੱਛੋ ਨਾ, ਗੱਲਾਂ ਰਹਿਣ ਦਿਓ ਦੱਬੀਆਂ।" ਉਹ ਸਰਦਾਰ ਜੀ ਆਖਣ ਲੱਗੇ, "ਇਹਨਾਂ ਬਾਰੇ ਪੁੱਛੋ ਨਾ, ਗੱਲਾਂ ਰਹਿਣ ਦਿਓ ਦੱਬੀਆਂ। ਕੀ ਕੀ ਮੈਂ ਦੱਸਾਂ, ਇਹ ਮੈਨੂੰ ਕਿੱਥੋਂ ਕਿੱਥੋਂ ਲੱਭੀਆਂ। ਕੀ ਕੀ ਮੈਂ ਦੱਸਾਂ, ਇਹ ਮੈਨੂੰ ਕਿੱਥੋਂ ਕਿੱਥੋਂ ਲੱਭੀਆਂ। ਮੰਦਰ, ਮਸੀਤਾਂ, ਗੁਰੂ ਘਰ, ਕਈ ਹਸਪਤਾਲਾਂ ਵਿੱਚ ਛੱਡੀਆਂ। ਇਹ ਜੋ ਦੋ ਛੋਟੀਆਂ ਨੇ," ਇਸ਼ਾਰਾ ਕਰਕੇ ਦੋ ਧੀਆਂ ਛੋਟੀਆਂ ਖੜ੍ਹੀਆਂ ਸਨ, "ਇਹ ਜੋ ਦੋ ਛੋਟੀਆਂ ਨੇ, ਮੈਂ ਕੂੜੇ ਵਿੱਚੋਂ ਕੱਢੀਆਂ। ਇਹ ਦੋ ਜੋ ਛੋਟੀਆਂ ਨੇ, ਮੈਂ ਕੂੜੇ ਵਿੱਚੋਂ ਕੱਢੀਆਂ। ਇਹ ਜੋ ਕੋਲ ਖਲੋਤੀ, ਮਾਪੇ ਕਸਰ ਪੂਰੀ ਕਰ ਗਏ।" ਇਹ ਜੋ ਇੱਕ ਧੀ ਵੱਲ ਇਸ਼ਾਰਾ ਕੀਤਾ ਤੇ ਕਹਿਣ ਲੱਗੇ, ਕਹਿੰਦੇ, "ਇਹ ਜੋ ਕੋਲ ਖਲੋਤੀ, ਮਾਪੇ ਕਸਰ ਪੂਰੀ ਕਰ ਗਏ। ਅਸੀਂ ਮੁਰਦੇ ਸ਼ਮਸ਼ਾਨ ਘਰ ਖੜਦੇ ਹਾਂ, ਇਹ ਤੇ ਜਿਉਂਦੀ ਨੂੰ ਹੀ ਛੱਡ ਗਏ। ਅਸੀਂ ਮੁਰਦੇ ਸ਼ਮਸ਼ਾਨ ਘਰ ਖੜਦੇ ਹਾਂ, ਇਹ ਤੇ ਜਿਉਂਦੀ ਨੂੰ ਹੀ ਛੱਡ ਗਏ। ਇਹ ਜੋ ਤੁਰੀ ਆਉਂਦੀ ਥੋੜ੍ਹਾ ਜਿਹਾ ਲੰਗ ਮਾਰ ਕੇ," ਇੱਕ ਹੋਰ ਕੁੜੀ ਵੱਲ, ਇੱਕ ਹੋਰ ਬੱਚੀ ਵੱਲ ਇਸ਼ਾਰਾ ਕਰਕੇ ਕਿਹਾ, "ਇਹ ਜੋ ਤੁਰੀ ਆਉਂਦੀ ਲੰਗ ਥੋੜ੍ਹਾ ਜਿਹਾ ਮਾਰ ਕੇ, ਮਹਿੰਗੀ ਜਿਹੀ ਗੱਡੀ ਕਿਸੇ ਛੱਪਰ ਕੋਲ ਖਿਲਾਰ ਕੇ, ਮਹਿੰਗੀ ਜਿਹੀ ਗੱਡੀ ਕਿਸੇ ਛੱਪਰ ਕੋਲ ਖਿਲਾਰ ਕੇ, ਆਪਣੀ ਵਾਲੀ ਸਾਈਡ ਦਾ ਸ਼ੀਸ਼ਾ ਜਿਹਾ ਉਤਾਰ ਕੇ, ਦੌੜਾ ਲਈ ਸੀ ਗੱਡੀ ਉਹਨੇ ਬੈਗ ਛੱਪੜ ਵੱਲ ਮਾਰ ਕੇ, ਦੌੜਾ ਲਈ ਸੀ ਗੱਡੀ ਬੈਗ ਛੱਪੜ ਵੱਲ ਮਾਰ ਕੇ।" ਹੁਣ ਅੱਗੇ ਕਿਹਾ, ਕਹਿੰਦੇ, ਬੈਗ ਬੜਾ ਸੋਹਣਾ, ਬੈਗ ਬੜਾ ਸੋਹਣਾ, ਮੈਂ ਤੇ ਲਾਲਚ ਨੂੰ ਸੀ ਚੁੱਕਿਆ। ਬੈਗ ਬੜਾ ਸੋਹਣਾ, ਮੈਂ ਤੇ ਲਾਲਚ ਨੂੰ ਸੀ ਚੁੱਕਿਆ, ਖੋਲ੍ਹ ਕੇ ਜਦ ਦੇਖਿਆ ਤਾਂ ਮੇਰਾ ਰੋਣਾ ਹੀ ਨਹੀਂ ਮੁੱਕਿਆ। ਜੋ ਦ੍ਰਿਸ਼ਟਾਂਤ ਲਿਆ, ਕਿਉਂਕਿ ਕਹਿੰਦੇ ਮੈਂ ਤੇ ਲਾਲਚ ਵੱਸ ਹੋ ਕੇ ਬੈਗ ਬੜਾ ਸੋਹਣਾ ਸੀ, ਕੋਈ ਚੀਜ਼ ਹੋਵੇਗੀ, ਪਰ ਜਦੋਂ ਵੇਖਿਆ, ਕਹਿੰਦੇ ਜੋ ਚੀਜ਼ ਮੈਨੂੰ ਦਿਖੀ ਹੈ, ਉਹਦੇ ਵਿੱਚ ਇੱਕ ਧੀ ਨਜ਼ਰ ਆਈ। ਬੈਗ ਵਿੱਚ ਤੁੰਨਿਆ ਸੀ ਇਹਨੂੰ ਪੈਰ ਦੋਵੇਂ ਮੋੜ ਕੇ, ਪਤਾ ਵੀ ਨਹੀਂ ਲੱਗਿਆ ਇਹਨੂੰ ਮਾਪਿਆਂ ਨੇ ਪੈਰ ਇਹਦੇ ਤੋੜ ਦਿੱਤੇ। ਪਤਾ ਨਹੀਂ ਕਿਵੇਂ ਸਭ ਕੁਝ ਸਹਾਈ ਬੈਠੀ ਐ, 7 ਸਾਲ ਹੋ ਗਏ ਕਮਲੀ ਦਿਲ ਨੂੰ ਲਾਈ ਬੈਠੀ ਏ, 7 ਸਾਲ ਹੋ ਗਏ ਕਮਲੀ ਦਿਲ ਨੂੰ ਲਾਈ ਬੈਠੀ ਏ। ਉਸ ਤੋਂ ਅੱਗੇ ਕਹਿੰਦੇ, ਸੁਣ ਕੇ ਗੱਲ ਸਰਦਾਰ ਦੀ ਚੇਤੇ ਆਏ ਸਭ ਪਾਪ ਸੀ। ਸੁਣ ਕੇ ਗੱਲ ਸਰਦਾਰ ਦੀ ਚੇਤੇ ਆਏ ਸਭ ਪਾਪ ਸੀ। ਅੱਜ ਧੀ ਦੇ ਮੂਹਰੇ ਖੜ੍ਹਾ ਹੈਵਾਨ ਉਹਦਾ ਬਾਪ ਸੀ। ਤੱਕ ਚਿਹਰੇ ਗੁਆਂਢੀਆਂ ਦੇ, ਤੱਕ ਚਿਹਰੇ ਗੁਆਂਢੀਆਂ ਦੇ, ਕਹਿੰਦੇ ਹੁਣ ਮੈਂ ਜਿਹੜੇ ਨਾਲ ਗੁਆਂਢੀ ਗਏ ਸਨ, ਉਹਨਾਂ ਵੱਲ ਵੀ ਦੇਖਿਆ। ਤੱਕ ਚਿਹਰੇ ਗੁਆਂਢੀਆਂ ਦੇ, ਉਹ ਵੀ ਮੈਂ ਭਾਂਪ ਲਏ, ਕਿਸੇ ਨਾ ਕਿਸੇ ਕੁੜੀ ਦੇ ਮਾਪੇ ਉਹ ਵੀ ਜਾਪਦੇ, ਕਿਸੇ ਨਾ ਕਿਸੇ ਕੁੜੀ ਦੇ ਮਾਪੇ ਉਹ ਵੀ ਜਾਪਦੇ। ਦਿਲ ਤੇ ਪੱਥਰ ਰੱਖ ਕੇ ਕੁੜੀਆਂ ਨੂੰ ਘਰ ਲੈ ਕੇ ਆ ਗਿਆ। ਦਿਲ ਤੇ ਪੱਥਰ ਰੱਖ ਕੇ ਕੁੜੀਆਂ ਨੂੰ ਘਰ ਲੈ ਕੇ ਆ ਗਿਆ। ਸਭ ਨੂੰ ਵਾਰੀ ਵਾਰੀ ਅਸੀਂ ਪੂਜਾ ਤੇ ਬਿਠਾ ਲਿਆ। ਜਿਨ੍ਹਾਂ ਹੱਥਾਂ ਆਪਣੇ ਹੱਥੀਂ ਤੋੜੇ ਸੀ ਉਹ ਪੈਰ ਸੀ, ਟੁੱਟੇ ਹੋਏ ਪੈਰਾਂ ਕੋਲੋਂ ਮੰਗਦੇ ਉਹ ਖੈਰ ਸੀ। ਟੁੱਟੇ ਹੋਏ ਪੈਰਾਂ ਕੋਲੋਂ ਮੰਗਦੇ ਓ ਖੈਰ ਸੀ। ਮੀਤ ਕਿਉਂ ਲੋਕ ਧੀਆਂ ਕੁੱਖਾਂ ਵਿੱਚ ਮਾਰ ਕੇ ਬੇਗਾਨੀਆਂ ਪੂਜੀ ਜਾਂਦੇ ਕੰਜਕਾਂ ਆਖ ਕੇ, ਬੇਗਾਨੀਆਂ ਪੂਜੀ ਜਾਂਦੇ ਕੰਜਕਾਂ ਆਖ ਕੇ। ਅੱਜ ਸਮਾਜ ਦਾ ਕੌੜਾ ਸੱਚ ਹੈ, ਆਪਦੇ ਘਰੇ ਧੀ ਜੰਮਣ ਨਹੀਂ ਦਿੰਦੇ ਤੇ ਕੰਜਕਾਂ ਦੇ ਸਮੇਂ ਦੂਜਿਆਂ ਦੇ ਘਰਾਂ ਦੇ ਵਿੱਚੋਂ ਧੀਆਂ ਦੀ ਆਪਾਂ ਕਾਮਨਾ ਕਰਦੇ ਹਾਂ। ਤੇ ਜੇ ਇਹ ਵੀ ਸੱਚ ਜੇ, ਜੇ ਧੀ ਪੂਜਾ ਕੀਤੀ ਜਾਂਦੀ ਕੰਜਕਾਂ ਦੀ, ਉੱਥੇ ਮੰਗੇ ਫਿਰ ਪੁੱਤ ਜਾਂਦੇ ਹਨ। ਇਹ ਸਮਾਜ ਦੀ ਡਾਵਾਂਡੋਲ ਹਾਲਤ ਬਣਦੀ ਜਾ ਰਹੀ ਹੈ। ਪਰ ਤੁਸੀਂ ਵੇਖੋ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਘਰ ਦੇ ਵਿੱਚ ਇੱਕ ਆਵਾਜ਼ ਉੱਠੀ ਸੀ, ਕਿਉਂਕਿ ਸੰਸਾਰ ਨੇ, ਕਿਸੇ ਨੇ ਆਖਿਆ ਵੀ ਇਹ ਇਸਤਰੀ ਬਾਰੇ, ਕਿਸੇ ਵਿਦਵਾਨ ਨੇ ਆਖਿਆ ਵੀ ਇਹ ਤੇ ਰੱਬ ਦੀ ਇੱਕ ਗਲਤੀ ਹੈ, ਕਿਸੇ ਨੇ ਇਸ ਨੂੰ ਪੈਰ ਦੀ ਜੁੱਤੀ ਆਖਿਆ, ਕਿਸੇ ਨੇ ਆਖਿਆ ਇਹ ਤੇ ਸ਼ੂਦਰ ਵਾਂਗ ਹੈ, ਪਸ਼ੂ ਵਾਂਗ ਹੈ। ਪਰ ਜਦੋਂ ਗੁਰੂ ਨਾਨਕ ਸਾਹਿਬ ਨੇ ਗੱਲ ਆਖੀ, ਗੁਰੂ ਨਾਨਕ ਸਾਹਿਬ ਨੇ ਆਖਿਆ, "ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ।" ਉਸ ਔਰਤ ਨੂੰ ਆਪਾਂ ਮਾੜਾ ਕਿਉਂ ਆਖੀਏ ਜੋ ਰਾਜਿਆਂ ਨੂੰ ਜਨਮ ਦੇਣ ਵਾਲੀ ਹੈ, ਜੋ ਪੀਰਾਂ ਪੈਗੰਬਰਾਂ ਨੂੰ ਜਨਮ ਦੇਣ ਵਾਲੀ ਹੈ। ਸੋ ਅੱਜ ਲੋੜ ਹੈ, ਜਿੱਥੇ ਅਸੀਂ ਕੰਜਕਾਂ ਦੀ ਪੂਜਾ ਕਰਦੇ ਹਾਂ, ਦੇਵੀ ਦੀ ਪੂਜਾ ਕਰਦੇ ਹਾਂ, ਪਰ ਜੋ ਸਾਡੇ ਘਰ ਅਮੋਲਕ ਦਾਤ ਪਰਮੇਸ਼ਰ ਨੇ ਧੀ ਦੇ ਰੂਪ ਵਿੱਚ ਦੇਵੀ ਦੀ ਬਖਸ਼ਿਸ਼ ਕੀਤੀ ਹੈ, ਅਸੀਂ ਉਹਦੇ ਵਿੱਚ ਵਿਤਕਰਾ ਨਾ ਕਰੀਏ। ਬਰਾਬਰਤਾ ਦੀ ਗੱਲ ਜਿਹੜੀ ਹੈ ਉਹ ਅਸੀਂ ਲੈ ਕੇ ਆਈਏ। ਬੇਸ਼ੱਕ ਅੱਜ ਪਿਛਲੇ ਇਸ ਦੌਰ ਨਾਲੋਂ ਬਹੁਤ ਜ਼ਿਆਦਾ ਫਰਕ ਪੈਣ ਲੱਗ ਪਿਆ ਹੈ। ਅੱਜ ਪੁੱਤਾਂ ਦੇ ਵਾਂਗ ਧੀਆਂ ਦੀ ਵੀ ਲੋਹੜੀ ਮਨਾਈ ਜਾ ਰਹੀ ਹੈ, ਪਰ ਇਹ ਅਵੇਅਰਨੈਸ ਬਹੁਤ ਵੱਡੇ ਪੱਧਰ ਤੇ ਆਉਣ ਦੀ ਲੋੜ ਹੈ। ਸੋ ਆਪ ਜੀ ਇਸ ਸੰਬੰਧੀ ਕੀ ਵਿਚਾਰ ਦੇਣੀ ਚਾਹੋਗੇ? ਇਹ ਜੋ ਕਾਵਿ ਰੂਪ ਰਚਨਾ ਸੀ, ਅੱਜ ਤੋਂ ਤਕਰੀਬਨ 4 ਕੁ ਸਾਲ ਪਹਿਲਾਂ ਸੋਸ਼ਲ ਐਪਸ ਤੋਂ, ਸੋਸ਼ਲ ਮੀਡੀਆ ਤੋਂ ਪ੍ਰਾਪਤ ਹੋਈ। ਅੱਜ ਜਿਹੜਾ ਸੀ ਉਹ ਰਿਟਨ ਰੂਪ ਵਿੱਚ ਸੀ, ਅੱਜ ਇਹ ਬੋਲ ਕੇ ਤੁਹਾਡੇ ਦੇ ਨਾਲ ਇਹ ਸਾਂਝੀ ਕੀਤੀ ਗਈ ਹੈ। ਸੋ ਆਪ ਜੀ ਇਸ ਸੰਬੰਧੀ ਕੀ ਵਿਚਾਰ ਦੇਣੇ ਚਾਹੋਗੇ? ਜ਼ਰੂਰ ਆਪਣੇ ਕਮੈਂਟ ਜਿਹੜੇ ਹਨ ਇਹ ਸਾਨੂੰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।